ਭਾਰਤ ਦੀ ਪਾਰਲੀਮੈਂਟ ਵਿੱਚ ਕਿੰਨੇ ਮੈਂਬਰ ਆਫ ਪਾਰਲੀਮੈਂਟ ਨੇ ਜਾਂ ਭਾਰਤ ਦੀਆਂ ਵਿਧਾਨ ਸਭਾਵਾਂ ਵਿੱਚ ਕਿੰਨੇ ਐਮਐਲਏ ਨੇ ਜਿਨ੍ਹਾਂ ਤੇ ਕਤਲ ਕਰਨ ਦੇ, ਕਤਲ ਕਰਵਾਉਣ ਦੇ ਜਾਂ 307 ਦੇ ਮਾਮਲੇ ਨੇ, ਔਰ ਉਹ ਇੱਕ ਤਾਂ ਆਜ਼ਾਦ ਘੁੰਮ ਰਹੇ ਆ, ਕੋਈ ਜੇਲ੍ਹ ਵਿੱਚ ਨਹੀਂ ਹੈਗਾ, ਬਕਾਇਦਾ ਆਪਣੀਆਂ ਜਿਹੜੀਆਂ ਹੈਗੀਆਂ ਪੋਜੀਸ਼ਨਾਂ ਤੇ ਉਹ ਬਹਿ ਕੇ ਸੰਸਦਾਂ ਵਿੱਚ ਜਾਂ ਵਿਧਾਨ ਸਭਾਵਾਂ ਵਿੱਚ ਉਹ ਜਿਹੜੇ ਹੈਗੇ ਆ ਬੋਲ ਵੀ ਰਹੇ ਆ ਤੇ ਫੈਸਲੇ ਵੀ ਜਿਹੜੇ ਕਰ ਰਹੇ ਹੈਗੇ ਆ।
ਹੂੰ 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 ਹੂੰ
ਜੇ ਇਸ ਲੈਵਲ ਤੇ ਕਰਨਾ ਤਾਂ ਬਹੁਤ ਸਾਲ ਪਹਿਲਾਂ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਪੁਲਿਸ ਨੇ ਫੜਿਆ ਸੀ, ਉਹਦੀਆਂ ਹੱਥਕੜੀ ਲੱਗੇ ਦੀਆਂ ਜਿਹੜੀਆਂ ਫੋਟੋਆਂ ਨੇ ਜਿਹੜੀਆਂ ਉਹ ਆ ਰਹੀਆਂ।
ਜੀ ਜੀ ਤਸਵੀਰਾਂ ਹੈਗੀਆਂ ਜੀ। ਹੂੰ
ਸੋ it means ਫਿਰ ਇਹ ਕੀ ਹੈ? It means ਉਹ ਜਾ ਨਹੀਂ ਸਕਦਾ। ਅੱਜ ਉਹ ਦੇਸ਼ ਦਾ ਸਾਰੀਆਂ ਏਜੰਸੀਆਂ ਨੂੰ ਉਹ ਜਿਹੜਾ ਹੈਗਾ ਹਨਾ ਵੀ ਹਾਂ ਵੀ ਉਹ ਚਲਾ ਰਿਹਾ ਹੈ।
ਹੂੰ ਹੂੰ ਗ੍ਰਹਿ ਮੰਤਰੀ ਹੈਗਾ, ਮੇਰੇ ਖਿਆਲ ਉਹ ਭਗੌੜੇ ਵੀ ਸੀਗੇ ਸ਼ਾਇਦ ਕੁਝ ਸਮੇਂ ਦੇ ਲਈ, ਜੇ ਆਪਾਂ ਕਹੀਏ ਕਿ।
ਮੈਨੂੰ ਲੱਗਦਾ ਵੀ ਉਹ 2027 ਦੀਆਂ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਨਹੀਂ ਛੱਡਣਗੇ, ਉਹ ਪੂਰਾ ਜ਼ੋਰ ਹੈਗਾ ਜਿਹੜਾ ਲਾਉਣਗੇ, ਪਰ ਉਹਨਾਂ ਨੂੰ ਵਧੀਆ ਲੀਗਲ ਟੀਮ ਆ ਜਿਹੜੀ ਉਹ ਆਰਗੇਨਾਈਜ਼ ਕਰਨੀ ਪੈਣੀ ਆ ਤੇ ਕੇਸ ਨੂੰ ਪੋਲੀਟੀਕਲੀ ਲੜਨਾ ਚਾਹੀਦਾ।
ਹੂੰ
ਉਹਨੂੰ ਛੱਡਿਆ ਜਾਵੇ ਜਾਂ ਨਾ ਛੱਡਿਆ ਜਾਵੇ, ਪਰ ਪੋਲੀਟੀਕਲੀ ਇਸ ਤਰ੍ਹਾਂ ਲੜਿਆ ਜਾਵੇ ਵੀ ਮੀਡੀਆ ਵਿੱਚ ਜਿਹੜਾ ਹੈਗਾ ਇਹ ਸਿਸਟਮ ਦਾ ਜਿਹੜਾ ਨੰਗ ਹੈ ਉਹਨੂੰ ਐਕਸਪੋਜ਼ ਕਰਨਾ।
ਹੂੰ ਹੂੰ ਉਹ ਸਾਹਮਣੇ ਆਵੇ।
ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਦੇ ਕੁਝ ਮੈਂਬਰਾਂ ਨੇ ਗਿਆਨੀ ਜੀ ਨਾਲ ਸੰਪਰਕ ਕਰਿਆ ਵੀ ਜਿਹੜੀਆਂ ਦੋਵੇਂ ਪੰਥਕ ਧਿਰਾਂ ਨੇ ਉਹ ਕਿਸੇ ਨਾ ਕਿਸੇ ਗੱਠਜੋੜ ਵਿੱਚ ਆ ਜਾਣ, ਤਾਂ ਕਿ ਜਿਹੜੀ ਹੈਗੀ ਆ ਪੰਥਕ ਵੋਟ ਆ।
ਹੂੰ
ਹੁਣ ਤੁਸੀਂ ਦੇਖੋ ਜੇ ਤਰਨ ਤਾਰਨ ਵਿੱਚ 20,000 ਇੱਕ ਸਾਇਲੈਂਟ ਵੋਟ ਆ, ਜਿਹੜੀ ਖਾਮੋਸ਼ ਵੋਟ ਪਈ ਆ, ਉਹ ਵੋਟ ਆ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੇ ਵਿਰੋਧ ਦੀ ਵੋਟ ਹੈਗੀ ਆ।
ਹੂੰ
ਜੇ ਉੱਥੇ ਪੰਥਕ ਉਮੀਦਵਾਰ ਨਾ ਹੁੰਦਾ, ਉਹ ਜਾਂ ਆਮ ਆਦਮੀ ਪਾਰਟੀ ਨੂੰ ਪੈਣੀ ਸੀ ਜਾਂ ਕਾਂਗਰਸ ਨੂੰ ਪੈਣੀ ਸੀ। ਗਿਆਨੀ ਜੀ ਲਈ ਪਰੇਸ਼ਾਨੀਆਂ ਵੀ ਜਿਹੜੀਆਂ ਹੈਗੀਆਂ ਉਹ ਪੈਦਾ ਕਰ ਰਹੇ ਹੈਗੇ ਆ, ਤਾਂ ਕਿ ਉਹਨਾਂ ਨੂੰ ਲੱਗਦਾ ਵੀ ਮਜਬੂਰ ਕਰਕੇ ਜਾਂ ਤਾਂ ਗਿਆਨੀ ਜੀ ਇਹ ਅਹੁਦਾ ਛੱਡ ਕੇ ਚਲੇ ਜਾਣ ਜਾਂ ਫਿਰ ਉਹ ਜਿਹੜਾ ਹੈਗਾ ਉਹ ਸੁਖਬੀਰ ਸਿੰਘ ਬਾਦਲ ਦੇ ਖੇਮੇ ਵਿੱਚ ਚਲੇ ਜਾਣ।
ਹੂੰ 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 ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ, ਜਿਨ੍ਹਾਂ ਦੀ ਇੱਕ ਤੇ ਪਰੋਲ ਵਾਲਾ ਜਿਹੜਾ ਹੈ ਕੇਸ ਉਹ ਤੇ ਵੱਖਰਾ ਆਪਾਂ ਨੂੰ ਪਤਾ ਹੈ ਕਿ ਹਾਈ ਕੋਰਟ ਦੇ ਵਿੱਚ ਉੱਤੇ ਵੀ ਬਹਿਸ ਚੱਲ ਰਹੀ ਹੈ। ਹੁਣ ਤੇ ਮੇਰਾ ਖਿਆਲ ਉਹ ਆਪਣੇ ਆਪ ਹੀ ਇਰਰੈਲੇਵੈਂਟ ਹੋ ਜਾਣੀ ਹੈ, ਕਿਉਂਕਿ ਜਿਹੜਾ ਸਰਦ ਰੁੱਤ ਦਾ ਇਜਲਾਸ ਸੀ 1 ਦਸੰਬਰ ਤੋਂ ਲੈ ਕੇ 19 ਦਸੰਬਰ ਤੱਕ ਹੋਣਾ ਸੀ ਤੇ ਬਾਰ-ਬਾਰ ਤਰੀਕਾਂ ਅੱਗੇ ਦੀ ਅੱਗੇ ਜਿਹੜੀਆਂ ਨੇ ਉਹ ਪਈ ਜਾ ਰਹੀਆਂ ਹੈਗੀਆਂ ਨੇ। ਤੇ ਦੂਜੇ ਬੰਨੇ ਜਿਹੜਾ ਤੀਸਰੀ ਵਾਰ ਐਨਐਸਏ ਲੱਗੀ ਸੀ ਉਸ ਨੂੰ ਵੀ ਚੈਲੰਜ ਕੀਤਾ ਹੈਗਾ ਔਰ ਸਰਕਾਰ ਨੇ ਜਿਹੜਾ ਹੈਗਾ ਹੈ ਕਿ ਹਰੀਨੌ ਕਤਲ ਕੇਸ ਦੇ ਵਿੱਚ ਜਿਹੜੀ ਚਾਰਜ ਸ਼ੀਟ ਸੀ ਲੱਗਦਾ ਹੈ ਉਹੀ ਅੱਗੇ ਰੱਖ ਦਿੱਤੀ ਹੈ, ਜਿਸ ਦੇ ਵਿੱਚ ਕਿ 15 ਬੰਦਿਆਂ ਦੀ ਇੱਕ ਲਿਸਟ ਹੈਗੀ ਹੈ ਜਿਨ੍ਹਾਂ ਨੂੰ ਦੱਸਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਹਿੱਟ ਲਿਸਟ ਹੈ ਜਾਂ ਉਹਨਾਂ ਨੂੰ ਜਾਨ ਤੋਂ ਖਤਰਾ ਹੈ। ਭਾਵੇਂ ਜਦੋਂ ਇਹ ਮਸਲਾ ਪਹਿਲੀ ਵਾਰੀ ਉੱਠ ਕੇ ਸਾਹਮਣੇ ਆਇਆ ਸੀ ਤੇ ਉਦੋਂ ਬਕਾਇਦਾ ਵੀਡੀਓ ਦੇ ਕੇ ਤੇ ਮੇਰਾ ਖਿਆਲ ਲਿਖਤੀ ਵਿੱਚੋਂ ਇੱਕ ਬੰਦੇ ਨੇ ਜਾ ਕੇ ਜਿਹੜਾ ਸਰਕਾਰ ਦੇ ਵੀ ਦਿੱਤਾ ਸੀ, ਮੈਂ ਇਸ ਤਰ੍ਹਾਂ ਦੀ ਕੋਈ ਐਪਲੀਕੇਸ਼ਨ ਨਹੀਂ ਦਿੱਤੀ, ਮੇਰਾ ਨਾਮ ਧੱਕੇ ਨਾਲ ਲਿਖਿਆ ਗਿਆ ਹੈ। ਇਹ ਚੱਲ ਕੀ ਰਿਹਾ ਹੈ? ਕੀ ਸਰਕਾਰ ਫਿਰ ਛੱਡਣਾ ਨਹੀਂ ਚਾਹੁੰਦੀ, ਕੀ ਕੁਝ ਹੈ?
ਹਾਂਜੀ, ਸੋ ਇੱਕ ਤਾਂ ਇੱਕ ਤਾਂ ਉਹ ਜੱਜ ਨੂੰ ਡਰਾ ਰਹੀ ਹੈ। ਸੋ ਸਰਕਾਰ ਦਾ ਸਭ ਤੋਂ ਪਹਿਲਾ ਕੰਮ ਹੈਗਾ ਵੀ ਜੱਜ ਨੂੰ ਡਰਾ ਲਿਆ ਜਾਵੇ। ਸੋ ਜੱਜ ਨੂੰ ਉਹਨਾਂ ਨੇ ਬੁਰੀ ਤਰ੍ਹਾਂ ਡਰਾ ਲਿਆ ਹੋਇਆ ਵੀ ਇਹ ਤਾਂ ਜੀ ਕਤਲ ਕਰ ਰਿਹਾ ਹੈ, ਕਤਲ ਕਰਵਾ ਦੇਗਾ।
ਹੂੰ
ਹਾਲਾਂਕਿ ਕਤਲ ਕੋਈ ਹੋਇਆ ਨਹੀਂ, ਕਤਲ ਹੋ ਸਕਦਾ ਹੈ।
ਹੂੰ ਹੂੰ ਹੂੰ
ਹੁਣ ਭਾਰਤ ਦੀ ਪਾਰਲੀਮੈਂਟ ਵਿੱਚ ਕਿੰਨੇ ਮੈਂਬਰ ਆਫ ਪਾਰਲੀਮੈਂਟ ਨੇ ਜਾਂ ਭਾਰਤ ਦੀਆਂ ਵਿਧਾਨ ਸਭਾਵਾਂ ਵਿੱਚ ਕਿੰਨੇ ਐਮਐਲਏ ਨੇ ਜਿਨ੍ਹਾਂ ਤੇ ਕਤਲ ਕਰਨ ਦੇ, ਕਤਲ ਕਰਵਾਉਣ ਦੇ ਜਾਂ 307 ਦੇ ਮਾਮਲੇ ਨੇ, ਔਰ ਉਹ ਇੱਕ ਤਾਂ ਆਜ਼ਾਦ ਘੁੰਮ ਰਹੇ ਆ, ਕੋਈ ਜੇਲ੍ਹ ਵਿੱਚ ਨਹੀਂ ਹੈਗਾ, ਬਕਾਇਦਾ ਆਪਣੀਆਂ ਜਿਹੜੀਆਂ ਹੈਗੀਆਂ ਪੋਜੀਸ਼ਨਾਂ ਤੇ ਉਹ ਬਹਿ ਕੇ ਸੰਸਦਾਂ ਵਿੱਚ ਜਾਂ ਵਿਧਾਨ ਸਭਾਵਾਂ ਵਿੱਚ ਉਹ ਜਿਹੜੇ ਹੈਗੇ ਆ ਬੋਲ ਵੀ ਰਹੇ ਆ ਤੇ ਫੈਸਲੇ ਵੀ ਜਿਹੜੇ ਕਰ ਰਹੇ ਹੈਗੇ ਆ।
ਹੂੰ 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 ਹੂੰ
ਸੋ ਇਹ ਤਾਂ ਹੁਣ ਵਕੀਲਾਂ ਨੂੰ ਚਾਹੀਦਾ ਉਹ ਬਰਾਬਰ ਉਹ ਲਿਸਟ ਜਾਰੀ ਕਰਨ ਜਿਹੜੇ ਭਾਰਤੀ ਜਨਤਾ ਪਾਰਟੀ ਦੇ, ਕਾਂਗਰਸ ਦੇ ਜਾਂ ਹੋਰ ਲੋਕਾਂ ਦੇ ਜਿਹੜੇ ਕ੍ਰਿਮੀਨਲ ਰਿਕਾਰਡ ਵਾਲੇ ਐਮਐਲਏ ਆ ਤੇ ਐਮਪੀ ਆ, ਜਦੋਂ ਉਹ ਜੇਲ੍ਹ ਵਿੱਚ ਨਹੀਂ ਹੈਗੇ ਤਾਂ ਇੱਕ ਸਿੱਖ ਹੋਣ ਦੇ ਨਾਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਜੇਲ੍ਹ ਵਿੱਚ ਰੱਖਣਾ
ਹੂੰ ਹੂੰ ਜੀ ਜੀ ਮਤਲਬ ਤੁਸੀਂ ਕਹਿੰਦੇ ਕਿ ਇਕੱਲਾ ਇਹਨੂੰ ਟੈਕਨੀਕਲ ਲੈਵਲ ਤੇ ਨਜਿੱਠਿਆਂ ਗੱਲ ਨਹੀਂ ਬਣਨੀ, ਕਿਤੇ ਨਾ ਕਿਤੇ ਪੋਲੀਟੀਕਲ ਲੈਵਲ ਤੇ ਵਕੀਲਾਂ ਦੀ ਟੀਮ ਨੂੰ ਉਧਰਲੇ ਬੰਨੇ ਨੂੰ ਕੰਮ ਕਰਨਾ ਪੈਣਾ।
ਪੋਲੀਟੀਕਲ। ਹਾਂ,
ਇਹ ਨਹੀਂ ਵੀ ਬਾਹਰ ਆ ਕੇ ਇੱਕ ਬਿਆਨ ਦਿੱਤਾ, ਦੂਜਾ ਵਕੀਲ ਉਹੀ ਚੁੱਪ ਕੀਤਾ ਰਹਿੰਦਾ।
ਨਾ ਨਾ ਨਾ, ਇਦਾਂ ਨਹੀਂ।
ਹੂੰ
ਸੋ ਇਹ ਪੋਲੀਟੀਕਲ ਕੇਸ ਹੈਗਾ, ਪੋਲੀਟੀਕਲੀ ਹੀ ਇਹਨੂੰ ਜਿਹੜਾ ਹੈਗਾ ਡੀਲ ਕਰਨਾ ਚਾਹੀਦਾ।
ਹੂੰ
ਹੁਣ ਤੁਸੀਂ ਦੇਖੋ ਵੀ ਜੇ ਇਸ ਲੈਵਲ ਤੇ ਕਰਨਾ ਤਾਂ ਬਹੁਤ ਸਾਲ ਪਹਿਲਾਂ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਪੁਲਿਸ ਨੇ ਫੜਿਆ ਸੀ, ਉਹਦੀਆਂ ਹੱਥਕੜੀ ਲੱਗੇ ਦੀਆਂ ਜਿਹੜੀਆਂ ਫੋਟੋਆਂ ਨੇ ਜਿਹੜੀਆਂ ਉਹ ਆ ਰਹੀਆਂ।
ਜੀ ਜੀ ਤਸਵੀਰਾਂ ਹੈਗੀਆਂ ਜੀ। ਹੂੰ
ਸੋ it means ਫਿਰ ਇਹ ਕੀ ਹੈ? It means ਉਹ ਜਾ ਨਹੀਂ ਸਕਦਾ। ਅੱਜ ਉਹ ਦੇਸ਼ ਦਾ ਸਾਰੀਆਂ ਏਜੰਸੀਆਂ ਨੂੰ ਉਹ ਜਿਹੜਾ ਹੈਗਾ ਹਨਾ ਵੀ ਹਾਂ ਵੀ ਉਹ ਚਲਾ ਰਿਹਾ ਹੈਗਾ ਨਾ।
ਹੂੰ ਹੂੰ ਗ੍ਰਹਿ ਮੰਤਰੀ ਹੈਗਾ, ਮੇਰੇ ਖਿਆਲ ਉਹ ਭਗੌੜੇ ਵੀ ਸੀਗੇ ਸ਼ਾਇਦ ਕੁਝ ਸਮੇਂ ਦੇ ਲਈ, ਜੇ ਆਪਾਂ ਕਹੀਏ ਕਿ ਜੀ।
ਸੋ ਇਸੇ ਤਰ੍ਹਾਂ ਹੀ ਕਤਲੇਆਮਾਂ ਦੇ ਆ, ਦਿੱਲੀ ਦਾ ਸਿੱਖ ਕਤਲੇਆਮ ਹੋਇਆ, ਉਹਦੇ ਵਿੱਚ ਆਹ ਸੱਜਣ ਕੁਮਾਰ, ਹਰਕਿਸ਼ਨ ਲਾਲ ਭਗਤ, ਜਗਦੀਸ਼ ਟਾਈਟਲਰ ਬਕਾਇਦਾ ਇਹ ਨਾਮਜ਼ਦ ਸੀ, ਇਹਨਾਂ ਤੇ ਦੋਸ਼ ਸੀ, ਇਹਨਾਂ ਨੇ ਕਰਵਾਏ ਸੀ।
ਹੂੰ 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 ਹੂੰ
ਹਲੇ ਅਮ੍ਰਿਤਪਾਲ ਤੇ ਤਾਂ ਇਹਨਾਂ ਵੀ ਇਹ ਕਰਵਾ ਸਕਦਾ ਹਨਾ, ਵੀ ਇੱਕ ਆਸ਼ੰਕਾ ਵੀ ਹੋ ਸਕਦਾ।
ਹੂੰ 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 ਜੀ ਜੀ
ਦੂਜੇ ਪਾਸੇ ਇਹਨਾਂ ਤੇ ਦੋਸ਼ ਸੀ, ਜਿਹੜੇ ਕਮਿਟਡ ਗਵਾਹ ਸੀ ਉਹ ਬੰਦੇ ਖੜੇ ਸੀ, ਉਹਨਾਂ ਦੇ ਐਫੀਡੈਵਿਟ ਲੱਗੇ ਹੋਏ ਸੀ, ਇਹਦੇ ਬਾਵਜੂਦ ਉਹ ਐਮਐਲਏ ਐਮਪੀ ਬਣਦੇ ਰਹੇ, ਸੰਸਦ ਵਿੱਚ ਜਾਂਦੇ ਰਹੇ, ਬੋਲਦੇ ਰਹੇ, ਕਾਂਗਰਸ ਪਾਰਟੀ ਦੀਆਂ ਕਾਰਵਾਈਆਂ ਚਲਾਉਂਦੇ ਰਹੇ।
ਹੂੰ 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 ਹੂੰ
ਸੋ ਸਰਕਾਰ ਹੈਗੀ ਆ, ਆਪਾਂ ਪਿਛਲੇ ਪ੍ਰੋਗਰਾਮ ਵਿੱਚ ਵੀ ਕਿਹਾ ਸੀ, ਸਿੱਖਾਂ ਦਾ ਕੋਈ ਕੌਮੀ ਲੀਡਰ ਔਰ ਸਿੱਖਾਂ ਦੀ ਕੋਈ ਕੌਮੀ ਜਥੇਬੰਦੀ ਆ ਜਿਹੜੀ ਉਹ ਨਹੀਂ ਉੱਭਰਨ ਦੇਣਾ ਚਾਹੁੰਦੇ
ਇੱਕ ਇਹਦੇ 'ਚ ਹੋਰ ਗੱਲ ਆ ਰਹੀ ਕਿ ਜੇ ਇੰਜੀਨੀਅਰ ਰਾਸ਼ਿਦ ਜਿਹਦੇ UAPA ਲੱਗਾ ਹੋਇਆ, ਜਿਹੜਾ ਕਿ ਇਨਵੋਲਵ ਸੀਗਾ, ਇਹਨਾਂ ਕੋਲ ਮੇਰਾ ਖਿਆਲ ਸਬੂਤ ਵੀ ਵਗੈਰਾ ਸਾਰਾ ਕੁਝ ਹੈਗੇ ਆ ਕਿ ਜਿਹੜੀ ਟੈਰਰ ਫੰਡਿੰਗ ਵਗੈਰਾ ਵਾਲੇ ਮਸਲੇ ਦੇ ਵਿੱਚ, ਤੇ ਉਹਨੂੰ ਪੈਰੋਲ ਦਿੱਤੀ ਜਾ ਸਕਦੀ ਹੈ, ਫਿਰ ਅਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ?
ਸਾਰਾ ਕੁਝ।
ਇਹ ਕੀ ਕਾਰਨ?
ਹਾਂਜੀ, ਸੋ ਤੁਸੀਂ ਦੇਖੋ ਰਵਨੀਤ ਸਿੰਘ ਬਿੱਟੂ ਇਸੇ ਮਾਮਲੇ ਤੇ ਬੋਲੇ ਆ ਨਾ, ਆਪਣੇ ਲੱਖ ਉਹਨਾਂ ਨਾਲ ਮਤਭੇਦ ਹੋਣ, ਪਰ ਇਸ ਗੱਲੋਂ ਤਾਂ ਉਹਨੇ ਕਿਹਾ ਵੀ ਜਿਹੜਾ ਇੱਕ ਟੈਰਰਿਸਟ ਐਕਟੀਵਿਟੀ ਵਿੱਚ ਬੰਦਾ ਸ਼ਾਮਲ ਰਿਹਾ, ਜਿਹਨੇ ਟੈਰਰਿਜ਼ਮ ਨੂੰ ਫੈਲਾਉਣ ਲਈ NIA national investigation agency Bharat ਦੀ CIA ਦੇ ਬਰਾਬਰ ਹੈਗੀ ਆ, ਹਨਾ, ਉਹਨੇ ਸਾਰੀਆਂ ਚਾਰਜ ਸ਼ੀਟਾਂ ਫਾਈਲ ਕੀਤੀਆਂ ਹੋਈਆਂ, ਉਹਦੇ ਬਹੁਤ ਸਾਰੇ ਸਬੂਤ ਨੇ।
ਇਸੇ ਮਾਮਲੇ ਤੇ ਬੋਲਿਆ ਸੀ ਜੀ। ਹੂੰ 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 ਹੂੰ
ਉਹ ਬੰਦਾ ਸੰਸਦ ਵਿੱਚ ਆ ਕੇ ਲਗਾਤਾਰ ਬੋਲ ਰਿਹਾ, 3 ਵਾਰੀ ਹੋ ਗਈ, ਜਿਹਦੇ ਤੇ ਕੋਈ ਹਲੇ ਦੋਸ਼ ਨਹੀਂ।
ਹੂੰ
ਤੁਸੀਂ ਆਸ਼ੰਕਾ ਜ਼ਾਹਰ ਕਰਦੇ ਹੋ ਵੀ ਇਹ ਬੰਦੇ ਮਰਵਾ ਸਕਦਾ, ਪਰ ਆ ਜਿਹੜਾ ਰਸ਼ੀਦ ਆ ਉਹਦੇ ਤੇ ਤਾਂ ਬਕਾਇਦਾ ਵੀ ਉਹਨੇ ਆਰਗੇਨਾਈਜ਼ ਕਰਿਆ, ਉਹ ਹੋਇਆ ਕੰਮ।
ਹੂੰ ਹੂੰ
ਜਦ it means double standard ਹੈਗੇ ਆ ਵੀ ਇੱਕ ਬੰਦੇ ਤੇ ਚਾਰਜ ਸ਼ੀਟ ਫਰੇਮਾਂ ਸਾਰਾ ਕੁਝ ਹੋਇਆ, ਉਹ ਲਗਾਤਾਰ ਆ ਕੇ ਸੰਸਦ ਵਿੱਚ ਬੋਲ ਰਿਹਾ, ਦੂਜੇ ਬੰਦੇ ਨੂੰ ਤੁਸੀਂ ਇਹੀ ਆ ਵੀ ਸਾਡੀਆਂ ਵੋਟਾਂ ਨੇ ਜਿਹੜੀਆਂ ਕੱਟੀਆਂ ਜਾਣੀਆਂ, ਵੀ ਜੇ ਉਹ ਬਾਹਰ ਆ ਜਾਂਦੇ ਹੈਗੇ ਆ ਬਾਕੀ ਸਾਰੀਆਂ ਰਾਜਸੀ ਪਾਰਟੀਆਂ ਦਾ ਜਿਹੜਾ ਅਰਥਮੈਟਿਕ ਆ ਉਹ ਵਿਗੜ ਸਕਦਾ।
ਹੂੰ
ਇਸ ਲਈ ਸਰਕਾਰ ਜੱਜ ਨੂੰ ਡਰਾ ਕੇ 15 ਕਤਲ ਕਰਾ ਸਕਦਾ ਜੀ, ਆਹ ਕਰ ਸਕਦਾ ਜੀ, ਇਹਦਾ ਜਿਹੜਾ ਇੱਕ ਬਿਆਨ ਹੈਗਾ ਉਹ ਅੱਗ ਲਾ ਸਕਦਾ ਹੈ ਨਾ।
ਅੱਗ ਲਾ ਸਕਦਾ ਪੰਜਾਂ ਦਰਿਆਵਾਂ ਨੂੰ।
ਸੋ ਇਹ ਇੰਨੇ ਜ਼ਿਆਦੇ ਹਿੰਦੂ ਲੀਡਰਾਂ ਦੇ ਬਿਆਨ ਆ ਜਿਹੜੇ ਅੱਗ ਲਾਉਣ ਵਾਲੇ ਆ, ਉਹਨੂੰ ਕਿਸੇ ਨੇ ਨਹੀਂ ਫੜਿਆ, ਹਨਾ।
ਹੂੰ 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 ਹੂੰ
ਚਾਹੇ ਉਹ ਯੂਪੀ ਦਾ ਮੁੱਖ ਮੰਤਰੀ ਆ, ਚਾਹੇ ਉੱਤਰਾਖੰਡ ਦੇ ਵਿੱਚ ਲਗਾਤਾਰ ਜੋ ਕੁਝ ਹੋ ਰਿਹਾ, ਜਾਂ ਹਿਮਾਚਲ ਵਿੱਚ ਕਹਿ ਰਿਹਾ ਵੀ ਇੱਥੇ ਇਹ ਸਾਡੀ ਦੇਵਤਿਆਂ ਦੀ ਧਰਤੀ ਆ, ਅਸੀਂ ਕਿਸੇ ਨੂੰ ਨਹੀਂ ਵਸਣ ਦਿਆਂਗੇ।
ਹੂੰ
ਇੱਕ ਹੁਣੇ-ਹੁਣੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਦਾ ਬਿਆਨ ਆਇਆ ਵੀ 10 ਲੜਕੀਆਂ ਮੁਸਲਮਾਨਾਂ ਦੀਆਂ ਮੇਰੇ ਕੋਲ ਲੈ ਕੇ ਆਓ, ਮੈਂ ਤੁਹਾਨੂੰ ਨੌਕਰੀ ਦੇਵਾਂਗਾ।
ਹੂੰ ਹੂੰ
ਇਹ ਤੋਂ ਜ਼ਿਆਦਾ ਖਤਰਨਾਕ ਬਿਆਨ ਕੀ ਹੋ ਸਕਦਾ?
ਔਰ ਜਦੋਂ ਤੁਹਾਨੂੰ ਯਾਦ ਹੋਣਾ ਕਿ ਧਾਰਾ 370 ਜਦੋਂ ਤੋੜੀ ਗਈ ਸੀ ਤੇ ਉਦੋਂ ਹਰਿਆਣੇ ਵਾਲਿਆਂ ਦਾ ਕੀ ਬਿਆਨ ਸੀਗਾ ਵੀ ਸਾਡੀਆਂ ਉੱਥੇ ਕੁੜੀਆਂ ਵਿਆਹੁਣ ਜਾਂ, ਮਤਲਬ ਇਸ ਤਰੀਕੇ ਦਾ ਬਿਆਨ ਆਉਂਦੇ ਰਹਿੰਦੇ ਆ।
ਹਾਂਜੀ, ਆਇਆ ਸੀਗਾ। ਹਾਂਜੀ ਹਾਂਜੀ ਹਾਂ, ਵੀ ਇਹ ਵੀ ਤਾਂ ਅੱਗ ਲਾਉਣ ਵਾਲੇ ਆ ਵੀ ਅਸੀਂ ਜਿਹੜੀਆਂ ਜੰਮੂ ਕਸ਼ਮੀਰ ਦੀਆਂ ਬੱਚੀਆਂ ਹੈਗੀਆਂ ਉਹਨਾਂ ਦਾ ਰੇਪ ਕਰਾਂਗੇ ਜਾਂ ਉਹਨਾਂ ਨਾਲ ਬਦਫੈਲੀ, ਇਹ ਅੱਗ ਲਾਉਣ ਵਾਲੇ ਬਿਆਨ ਨਹੀਂ, ਕਿਉਂਕਿ ਉਹ ਹਿੰਦੂਆਂ ਵੱਲੋਂ ਦਿੱਤੇ ਗਏ ਆ, ਇਸ ਲਈ ਉਹਨੂੰ ਢੱਕ ਲਿਆ ਜਾਂਦਾ।
ਹੂੰ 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 ਜੀ ਹੂੰ ਹੂੰ ਹੂੰ
ਤੇ ਮੈਨੂੰ ਲੱਗਦਾ ਵੀ ਉਹ 2027 ਦੀਆਂ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਨਹੀਂ ਛੱਡਣਗੇ, ਉਹ ਪੂਰਾ ਜ਼ੋਰ ਹੈਗਾ ਜਿਹੜਾ ਲਾਉਣਗੇ, ਪਰ ਉਹਨਾਂ ਨੂੰ ਵਧੀਆ ਲੀਗਲ ਟੀਮ ਆ ਜਿਹੜੀ ਉਹ ਆਰਗੇਨਾਈਜ਼ ਕਰਨੀ ਪੈਣੀ ਆ ਤੇ ਕੇਸ ਨੂੰ ਪੋਲੀਟੀਕਲੀ ਲੜਨਾ ਚਾਹੀਦਾ।
ਹੂੰ
ਉਹਨੂੰ ਛੱਡਿਆ ਜਾਵੇ ਜਾਂ ਨਾ ਛੱਡਿਆ ਜਾਵੇ, ਪਰ ਪੋਲੀਟੀਕਲੀ ਇਸ ਤਰ੍ਹਾਂ ਲੜਿਆ ਜਾਵੇ ਵੀ ਮੀਡੀਆ ਵਿੱਚ ਜਿਹੜਾ ਹੈਗਾ ਇਹ ਸਿਸਟਮ ਦਾ ਜਿਹੜਾ ਨੰਗ ਹੈ ਉਹਨੂੰ ਐਕਸਪੋਜ਼ ਕਰ ਦਿੱਤਾ ਜਾਵੇ।
ਹੂੰ ਹੂੰ ਉਹ ਸਾਹਮਣੇ ਆਵੇ। ਜੀ ਬਿਲਕੁਲ ਜੀ, ਕਿਉਂਕਿ ਜੇ ਆਪਾਂ ਕਹੀਏ ਕਿ ਮੈਂਬਰ ਆਫ ਪਾਰਲੀਮੈਂਟ ਨੂੰ ਚੋਣ ਲੜਨ ਦੀ ਇਜਾਜ਼ਤ ਜੇ ਭਾਰਤੀ ਸੰਵਿਧਾਨ ਦਿੰਦਾ ਹੈ ਤੇ ਫਿਰ ਉੱਥੇ ਜਾ ਕੇ ਬੋਲਣ ਦੀ ਇਜਾਜ਼ਤ ਨਾ ਦੇਣਾ, ਇਹ ਜਿਹੜਾ ਹੈਗਾ ਹੈ ਇਸ ਤੇ ਜਿਹੜੇ ਆ ਪੈਚ ਜਿਹੜੇ ਆ ਉਹ ਉਧੇੜਨੇ ਚਾਹੀਦੇ ਹੈਗੇ ਆ ਕਿ ਕਿਵੇਂ ਜਿਹੜਾ ਸਿਸਟਮ ਹੈਗਾ ਇਹ ਜਕੜ ਕੇ ਰੱਖਦਾ ਹੈ ਔਰ ਆਪਣੇ ਹਿਸਾਬ ਦੇ ਨਾਲ ਜੇ ਆਪਾਂ ਕਹੀਏ ਕਿ ਫੈਸਲੇ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਪੁਨਰ ਸੁਰਜੀਤ ਅਕਾਲੀ ਦਲ ਅਤੇ ਵਾਰਸ ਪੰਜਾਬ ਦੇ ਵਿੱਚ ਗੱਠਜੋੜ ਦੀਆਂ ਜਿਹੜੀਆਂ ਸੰਭਾਵਨਾਵਾਂ ਚੱਲ ਰਹੀਆਂ ਨੇ, ਕੀ ਕੁਝ ਚੱਲ ਰਿਹਾ ਹੈਗਾ? ਕੀ ਪੰਜਾਬ ਦੀ ਸਫਾ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪ੍ਰੀ ਪੋਲ ਅਲਾਇੰਸ ਹੋ ਸਕਦਾ ਹੈ ਔਰ ਕਿੰਨਾ ਕੁ ਕਾਮਯਾਬ ਸਿੱਧ ਹੋ ਸਕਦਾ ਹੈ?
ਹਾਂਜੀ, ਦੇਖੋ, ਹਲੇ ਕਾਮਯਾਬੀ ਦਾ ਤਾਂ ਆਪਾਂ ਨਹੀਂ ਕਹਿ ਸਕਦੇ ਵੀ ਜਿਸ ਕਿਸਮ ਨਾਲ ਇੱਕ ਤਾਂ ਸਾਲ ਪਿਆ, ਉਹਦੇ 'ਚ ਸਾਰੇ ਪਲੇਅਰ ਆ ਜਿਹੜਾ ਆਪਣਾ ਆਪਣਾ ਲਾ ਰਹੇ ਹੈਗੇ ਆ, ਉਹਦੇ ਚੋਂ ਗਿਆਨੀ ਹਰਪ੍ਰੀਤ ਸਿੰਘ ਨਾਲ ਬਹੁਤ ਵੱਡਾ ਸਹਿਯੋਗ ਨਹੀਂ ਕਰ ਰਹੇ ਜਿਹੜੇ ਬਾਦਲ ਦਲ ਚੋਂ ਬੰਦੇ ਆਏ ਹੋਏ ਆ, ਹਨਾ।
ਹੂੰ ਹੂੰ
ਸੋ ਗਿਆਨੀ ਜੀ ਇਸ ਮਾਮਲੇ ਤੇ ਕਾਫੀ ਖਫਾ ਨੇ ਵੀ ਉਹਨਾਂ ਨੂੰ ਸਤਿਕਾਰ ਨਹੀਂ ਮਿਲ ਰਿਹਾ ਜਥੇਬੰਦੀ 'ਚ ਜਾਂ ਉਹਨਾਂ ਨਾਲ ਜਿਸ ਤਰ੍ਹਾਂ ਉਹ ਸਹਿਯੋਗ ਨਹੀਂ ਹੋ ਰਿਹਾ।
ਹੂੰ
ਸੋ ਬਹੁਤ ਸਾਰੇ ਉਹਨਾਂ ਦੇ ਸਲਾਹਕਾਰਾਂ ਦਾ ਮੰਨਣਾ ਹੈਗਾ ਵੀ ਜੇ ਇਹ ਲੋਕ ਪੁਨਰ ਸਰਜੀਤ ਅਕਾਲੀ ਦਲ ਦੀ ਉਮੀਦਵਾਰੀ ਤੇ ਜਿੱਤ ਵੀ ਜਾਂਦੇ ਆ, ਤਾਂ ਇਹ ਸੁਖਬੀਰ ਸਿੰਘ ਬਾਦਲ ਨਾਲ ਜਾ ਕੇ ਮੁੜ ਕੇ ਗੱਠਜੋੜ ਕਰਨਗੇ ਤੇ ਉਹਦੇ ਵੱਲ ਜਿਹੜੇ ਜਾਣਗੇ। ਸੋ ਗਿਆਨੀ ਜੀ ਕਾਫੀ ਪਰੇਸ਼ਾਨੀ ਵਿੱਚ ਸੀਗੇ। ਸੋ ਹੁਣ ਇਹ ਸਾਨੂੰ ਪਤਾ ਲੱਗਿਆ ਹੈਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਦੇ ਕੁਝ ਮੈਂਬਰਾਂ ਨੇ ਗਿਆਨੀ ਜੀ ਨਾਲ ਸੰਪਰਕ ਕਰਿਆ ਵੀ ਜਿਹੜੀਆਂ ਦੋਵੇਂ ਪੰਥਕ ਧਿਰਾਂ ਨੇ ਉਹ ਕਿਸੇ ਨਾ ਕਿਸੇ ਗੱਠਜੋੜ ਵਿੱਚ ਆ ਜਾਣ, ਤਾਂ ਕਿ ਜਿਹੜੀ ਹੈਗੀ ਆ ਪੰਥਕ ਵੋਟ ਆ।
ਹੂੰ
ਹੁਣ ਤੁਸੀਂ ਦੇਖੋ, ਜੇ ਤਰਨ ਤਾਰਨ ਵਿੱਚ 20,000 ਇੱਕ ਸਾਇਲੈਂਟ ਵੋਟ ਆ, ਜਿਹੜੀ ਖਾਮੋਸ਼ ਵੋਟ ਪਈ ਆ, ਉਹ ਵੋਟ ਆ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੇ ਵਿਰੋਧ ਦੀ ਵੋਟ ਹੈਗੀ ਆ।
ਹੂੰ
ਜੇ ਉੱਥੇ ਪੰਥਕ ਉਮੀਦਵਾਰ ਨਾ ਹੁੰਦਾ, ਉਹ ਜਾਂ ਆਮ ਆਦਮੀ ਪਾਰਟੀ ਨੂੰ ਪੈਣੀ ਸੀ ਜਾਂ ਕਾਂਗਰਸ ਨੂੰ ਪੈਣੀ ਸੀ। It ਮੀਨਸ 20-25% ਇੱਕ ਵੋਟ ਸ਼ੇਅਰ ਜਿਹੜਾ ਤੁਰ ਫਿਰ ਰਿਹਾ ਹੈਗਾ, ਜਿਹੜਾ ਕਿ ਪੰਥ ਦੀ ਆਵਾਜ਼ ਹੈਗੀ ਆ।
ਹੂੰ ਹੂੰ ਜੀ ਜੀ
ਸੋ ਇਹ ਵਿੱਚ 20-25% ਵਿੱਚੋਂ ਜਿਹੜੀ ਬਹੁਤੀ ਨੌਜਵਾਨਾਂ ਵਾਲੀ ਗਰਮ ਵੋਟ ਹੈਗੀ ਆ, ਜੇ ਉਹ ਅੰਮ੍ਰਿਤਪਾਲ ਸਿੰਘ ਦੇ ਉਮੀਦਵਾਰਾਂ ਨੂੰ ਪੈਂਦੀ ਹੈਗੀ ਆ, ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜੀ ਬਜ਼ੁਰਗ ਆ, ਜਿਹੜੀ ਸਾਇਲੈਂਟ ਵੋਟ ਹੈਗੀ ਆ, ਉਹ ਪੈਂਦੀ ਆ।
ਹੂੰ
ਇਹ ਗੱਠਜੋੜ ਕਿਸੇ ਪੈਚ ਵਿੱਚ ਆ ਜਾਂਦਾ ਜਾਂ ਇੱਕ ਸਾਂਝਾ ਉਮੀਦਵਾਰ ਇਹ ਖੜਾ ਕਰਦੇ ਆ ਬਾਕੀ ਧਿਰਾਂ ਦਾ ਇੱਕ ਉਮੀਦਵਾਰ ਦੇ ਖਿਲਾਫ।
ਹੂੰ ਜੀ ਜੀ
ਸੋ ਸਾਨੂੰ ਪਤਾ ਲੱਗਿਆ ਵੀ ਕੋਸ਼ਿਸ਼ਾਂ ਨੇ ਜਿਹੜੀਆਂ ਹੋ ਰਹੀਆਂ ਨੇ, ਦੋਵੇਂ ਧਿਰਾਂ ਇੱਕ ਦੂਜੇ ਦੇ ਨੇੜੇ ਆ ਰਹੀਆਂ।
ਹੂੰ
ਗਿਆਨੀ ਜੀ ਵੱਲੋਂ ਪਿਛਲੇ ਹਫਤੇ ਜਿਹੜੇ ਹੈਗੇ ਆ ਬਹੁਤ ਸਾਰੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਆ ਉਹ ਲਗਾਏ ਗਏ ਸੀ। ਹੁਣ ਜਿਹੜੀ ਜ਼ਿਲ੍ਹੇ ਜਥੇਦਾਰ ਆ ਜਿਹੜੇ ਉਹ ਵੀ ਨਿਯੁਕਤ ਕਰ ਦਿੱਤੇ। It means ਕਦਮ ਬਾਈ ਕਦਮ ਆ ਜਿਹੜੇ ਉਹ ਆਰਗੇਨਾਈਜੇਸ਼ਨ ਦਾ ਢਾਂਚਾ ਹੈਗਾ ਜਿਹੜਾ ਉਹ ਬਣਾਉਣ ਵੱਲ ਅੱਗੇ ਵਧ ਰਹੇ ਆ। ਹਾਲੇ ਨਵੀਂ ਪਾਰਟੀ ਆ ਇੱਕ, ਉਹਨਾਂ ਨੂੰ ਵੀ ਤਜਰਬਾ ਨਹੀਂ ਹੈਗਾ ਰਾਜਨੀਤੀ ਦਾ, ਉਹ ਇੱਕ ਧਾਰਮਿਕ ਪਰੰਪਰਾ ਚੋਂ ਆਏ ਆ।
ਹੂੰ ਜੀ ਜੀ ਹੂੰ
ਜਿਹੜੇ ਵੱਡੇ ਘਾਗ ਸਿਆਸਤਦਾਨ ਉਹਨਾਂ ਦੇ ਅਧੀਨ ਕੰਮ ਕਰ ਰਹੇ ਆ, ਉਹ ਆਪਣੀ ਰਾਜਨੀਤੀ ਆਪਣੀਆਂ ਗੋਟੀਆਂ ਖੇਡ ਰਹੇ ਆ।
ਹੂੰ
ਇਸ ਕਰਕੇ ਗਿਆਨੀ ਜੀ ਲਈ ਪਰੇਸ਼ਾਨੀਆਂ ਵੀ ਜਿਹੜੀਆਂ ਹੈਗੀਆਂ ਉਹ ਪੈਦਾ ਕਰ ਰਹੇ ਹੈਗੇ ਆ, ਤਾਂ ਕਿ ਉਹਨਾਂ ਨੂੰ ਲੱਗਦਾ ਵੀ ਮਜਬੂਰ ਕਰਕੇ ਜਾਂ ਤਾਂ ਗਿਆਨੀ ਜੀ ਇਹ ਅਹੁਦਾ ਛੱਡ ਕੇ ਚਲੇ ਜਾਣ ਜਾਂ ਫਿਰ ਉਹ ਜਿਹੜਾ ਹੈਗਾ ਉਹ ਸੁਖਬੀਰ ਸਿੰਘ ਬਾਦਲ ਦੇ ਖੇਮੇ ਵਿੱਚ ਚਲੇ ਜਾਣ।
ਹੂੰ ਹੂੰ ਹੂੰ
ਪਰ
ਮਤਲਬ ਉਹਨਾਂ ਨੂੰ ਵੀ ਇੱਕ ਮੌਕਾ ਮਿਲ ਜਾਏ ਵੀ ਅਸੀਂ ਵਾਪਸ ਜਿਹੜਾ ਉੱਧਰ ਚੱਲ ਜਾਈਏ, ਵੀ ਇੱਧਰੋਂ ਜਿਹੜਾ ਹੈਗਾ ਸਾਡਾ ਕੁਝ ਬਣ ਰਹੀ।
ਹਾਂ, ਉਧਰ ਚਲੇ ਜਾਈਏ। ਹਾਂ, ਜੇ ਇਹ ਪੰਥਕ ਧਿਰਾਂ ਦਾ ਗੱਠਜੋੜ ਹੋ ਜਾਂਦਾ ਤਾਂ ਘੱਟੋ ਘੱਟ ਜਿਹੜੀ ਅਕਾਲੀ ਦਲ ਦੀ ਵਿਰੋਧੀ ਵੋਟ ਆ, ਚਾਹੇ ਉਹ ਪੁਨਰ ਸਰਜੀਤ ਅਕਾਲੀ ਦਲ ਦੀ ਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਗਰੁੱਪ ਦੀ ਆ,
ਹੂੰ ਹੂੰ ਮੇਰਾ ਖਿਆਲ ਇਹਨਾਂ ਨੂੰ ਵੀ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਇਹ ਵਾਲੇ ਇਲੈਕਸ਼ਨ ਜਿਹੜੇ ਭਾਰਤ ਦੇ ਹੋਏ ਸੀਗੇ ਤੇ ਉਦੋਂ ਇੱਕ ਦੇ ਬਰਾਬਰ ਇੱਕ ਕੈਂਡੀਡੇਟ ਦੀ ਗੱਲ ਚੱਲੀ ਸੀ। ਸ਼ਾਇਦ ਪੰਜਾਬ ਦੇ ਵਿੱਚ ਵੀ ਪੰਥਕ ਧਿਰਾਂ ਨੂੰ ਘੱਟੋ ਘੱਟ ਇਹ ਪੈਂਤੜਾ ਜਿਹੜਾ ਲਿਆਉਣਾ ਪੈਣਾ ਕਿ ਗੈਰ ਅਕਾਲੀ ਦਲ ਬਾਦਲ ਤੋਂ ਜਿੰਨੇ ਵੀ ਹੈਗੇ ਆ ਉਹਨਾਂ ਦੇ ਮੁਕਾਬਲੇ ਤੇ ਇੱਕੋ ਕੈਂਡੀਡੇਟ ਹੋਵੇ, ਚਾਹੇ ਕਿਸੇ ਦਾ ਵੀ ਹੋਵੇ, ਭਾਵੇਂ ਅਕਾਲੀ ਦਲ ਮਾਨ ਦੇ ਵੱਲੋਂ ਵੀ ਜੇ ਕਿਤੇ ਉਹਨਾਂ ਦਾ ਸਟਰੋਂਗ ਹੋਲਡ ਹੈਗਾ ਉਹਨਾਂ ਨੂੰ ਖੜਾ ਕਰ ਲੈ।
ਹਾਂ, ਇੱਕ ਦੇ ਮੁਕਾਬਲੇ। ਹਾਂਜੀ, ਉਹ ਸਾਰੇ, ਹਾਂਜੀ, ਨਹੀਂ ਉਹਨਾਂ ਨੂੰ ਨਹੀਂ, ਦੇਖੋ ਮਾਨ ਸਾਹਿਬ ਨੂੰ ਵੀ ਨਾਲ ਲੈਣਾ ਚਾਹੀਦਾ ਹੈਗਾ।
ਹੂੰ
ਉਹ ਉਹਨਾਂ ਦੇ ਵੀ ਕੁਝ ਥਾਵਾਂ ਤੇ ਜਿਹੜੀ ਪੰਥਕ ਵੋਟ ਹੈਗੀ ਆ, ਸੋ ਜਿੰਨੀਆਂ 10-15 ਸੀਟਾਂ ਉਹ ਮੰਗਦੇ ਹੈਗੇ ਆ, ਉਹਨਾਂ ਨਾਲ ਵੀ ਗੱਠਜੋੜ ਕਰ ਲੈਣਾ ਚਾਹੀਦਾ ਹੈਗਾ।
ਪਕੜ ਹੈਗੀ ਆ ਜੀ। ਹੂੰ ਜੀ, ਗੱਠ ਜੋੜ ਹੋਣਾ
ਸੋ ਉਹਦੇ ਚੋਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਹੁਣ ਇਹ ਵੀ 117 ਬੰਦੇ ਇੰਨੇ ਇਹਨਾਂ ਲਈ ਵੀ, ਜਿਹੜੇ ਹੈਗੇ ਆ ਨਾ, ਦੇਖਿਆ ਜਾਵੇ ਵੀ ਗਿਆਨੀ ਜੀ ਕੋਲ ਵੀ ਉਨੇ ਪਾਇਦਾਰ ਨਹੀਂ ਹੋਣਗੇ।
ਇਹ ਤਾਂ ਕਿਤੇ ਵੀ ਨਹੀਂ
ਸੋ ਉਹਦੇ ਚੋਂ ਮਾਨ ਸਾਹਿਬ ਨੂੰ ਜਿਹੜੀਆਂ 10-15 ਸੀਟਾਂ ਉਹ ਮੰਗਦੇ ਆ, ਉਹ ਜੇ ਭਾਈ ਅੰਮ੍ਰਿਤਪਾਲ ਸਿੰਘ ਵੀ ਦਾ ਗਰੁੱਪ ਆ ਜਿਹੜਾ 15-20 ਸੀਟਾਂ ਤੇ ਉਹ ਲੜਨਾ ਚਾਹੁੰਦਾ ਮਾਝੇ ਵਿੱਚ ਜਾਂ ਫਰੀਦਕੋਟ ਵਾਲੇ ਇਲਾਕੇ 'ਚ ਜਿੱਥੋਂ ਉਹ ਮੰਗਦੇ ਹੈਗੇ ਆ। ਸੋ ਇਸ ਤਰ੍ਹਾਂ ਐਡਜਸਟਮੈਂਟ ਕਰਕੇ ਤਿੰਨਾਂ ਧਿਰਾਂ ਦਾ ਇੱਕ ਸਾਂਝਾ ਗੱਠਜੋੜ ਆ ਮਾਨ ਸਾਹਿਬ ਨੂੰ ਰਲਾ ਕੇ, ਜਾਂ ਇਵਨ ਭਾਈ ਰਣਜੀਤ ਸਿੰਘ ਉਹਨਾਂ ਨੂੰ ਵੀ ਜਿਹੜਾ ਹੈਗਾ ਭਰੋਸੇ ਵਿੱਚ ਲਿਆ ਜਾ ਸਕਦਾ। ਹਾਲੇ ਮਨ ਬਟਾਓ ਨੇ ਸਾਰਿਆਂ ਦੇ, ਪਰ ਜੇ ਸੀਰੀਅਸ ਪੰਥਕ ਜਿਹੜੇ ਸ਼ਖਸੀਅਤਾਂ ਨੇ ਉਹ ਯਤਨ ਕਰਨਗੀਆਂ ਤਾਂ ਸਾਨੂੰ ਲੱਗਦਾ ਇੱਕ ਪੰਥਕ ਧਿਰ ਆ ਜਿਹੜੀ ਖੜੀ ਹੋ ਸਕਦੀ ਹੈ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿਵੇਂ ਇਹਦੀਆਂ ਆਉਣ ਵਾਲੇ ਦਿਨਾਂ 'ਚ ਅਪਡੇਟਸ ਆਉਂਦੀਆਂ ਹੈਗੀਆਂ ਨੇ।